ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਨਵਾਂ ਵਲੌਗ। ਕਿੰਨੇ ਦਿਨ ਬਾਅਦ?
ਤਿੰਨ।
2-3 ਦਿਨ ਬਾਅਦ। ਕੱਲ੍ਹ ਦੁਸਹਿਰਾ ਸੀ। ਮੇਰਾ ਕੋਈ ਦੁਸਹਿਰਾ ਨਹੀਂ, ਮੈਂ ਨਹੀਂ ਮਨਾਇਆ ਜੀ ਦੁਸਹਿਰਾ।
ਮੈਂ ਕਿਹੜਾ ਮਨਾਇਆ?
ਨੋ, ਬਿਲਕੁਲ ਵੀ ਨਹੀਂ। ਮੈਂ ਡਸਟਬਿਨ 'ਚ ਸੁੱਟਦਾ ਇੱਕ ਨਾਲ ਲੈ ਲਈ। ਚਲੋ ਚੱਲੀਏ, ਜਿੰਦਾ ਲਾ ਦਈਏ। ਅਸੀਂ ਚੱਲੇ ਹਾਂ ਜੀ ਸ਼ਹਿਰ, ਗੱਡੀ 'ਚ ਬੈਠ ਕੇ ਦੱਸਦੇ ਆ ਤੁਹਾਨੂੰ ਕੀ ਕਰਨ ਚੱਲੇ ਆ। ਚੱਲੀਏ?
ਹੋਰ।
ਬਸ। ਚਿੜੀਆਂ ਦੇਖ ਲੈ, ਦੁਪਹਿਰ ਨੂੰ ਵੀ ਉਹ ਆਉਂਦੀਆਂ ਖਾਣ। ਵੀ ਦੇਖ ਲਾ, ਇਹ ਪੂਰੀ ਨੂੰ ਨਹੀਂ ਫੁੱਲ ਖਿਲਦੇ ਹਨਾ। ਹੈਂ?
ਕਈ ਡਾਹਣੀਆਂ ਰਹਿ ਜਾਂਦੀਆਂ।
ਕਈ ਰਹਿ ਜਾਂਦੀਆਂ ਦੇਖ।
ਤੇ ਪਰਸੋਂ ਦੀ ਛੁੱਟੀ ਹੈ, ਕੱਲ ਨੂੰ ਡਾਹਣੀਆਂ ਵੀ ਕੱਟਾਂ।
ਹਾਂ, ਇੰਨੇ ਕੁ ਕੀ ਕਹੀਦਾ, ਫੁੱਲ ਖਿਲੇ ਆ, ਕਿੰਨੇ ਸੋਹਣੇ ਲੱਗਦੇ ਐ ਨਾ ਡਾਰਕ। ਤੇ ਹੁਣ ਜੀ ਅਸੀਂ ਤੁਰ ਪਏ ਆ ਸ਼ਹਿਰ ਵਾਸਤੇ। ਮੂਹਰੇ ਕੀ ਆ ਗਿਆ? ਸ਼ਹਿਰ ਚੱਲੇ ਆ ਜੀ। ਮਨਵੀਰ ਨੂੰ ਮਤਲਬ ਕਿ ਫੀਵਰ ਸੀਗਾ ਕੱਲ, ਫੀਵਰ ਵੀ ਬੁਖਾਰ ਵੀ ਸੀਗਾ ਤੇ ਨਾਲ ਥੋੜੀ ਪੇਟ ਨੂੰ ਵੀ ਪ੍ਰੋਬਲਮ ਸੀਗੀ, ਤੇ ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਇਨਫੈਕਸ਼ਨ ਟੈਸਟ ਜਿਹੜਾ ਉਹ ਕਰਵਾ ਲਈਏ ਮਨਵੀਰ ਦਾ। ਇਹ ਯੂਨੀਵਰਸਿਟੀ ਗਿਆ ਸੀ ਅੱਜ, ਤੇਰਾ ਪ੍ਰੈਕਟੀਕਲ ਸੀਗਾ? ਪ੍ਰੈਕਟੀਕਲ ਸੀ ਅੱਜ ਇਹਦਾ। ਪ੍ਰੈਕਟੀਕਲ ਦੇ ਕੇ ਤੇ ਵਾਪਸ ਟਾਈਮ ਨਾਲ ਆ ਗਿਆ। ਤੇ ਹੁਣ ਅਸੀਂ ਚੱਲੇ ਆ ਡਾਕਟਰ ਕੋਲ, ਇਹਦੀ ਇਨਫੈਕਸ਼ਨ ਟੈਸਟ ਕਰਾਵਾਂਗੇ। ਤੇ ਇੱਕ ਮਿੰਟ, ਤੇ ਨਾਲ ਆਉਣਾ ਜੀ ਸਾਡੇ ਘਰੇ ਨੰਨਾ ਮੁੰਨਾ ਮਹਿਮਾਨ, ਤੇ ਉਹ ਤੁਹਾਨੂੰ ਹੁਣ ਜਦੋਂ ਕਰਤਾਰਪੁਰ ਪਹੁੰਚਾਂਗੇ ਫਿਰ ਮਨੀ ਦੀ ਮੈਡੀਸਿਨ ਲੈ ਕੇ ਫਿਰ ਤੁਹਾਨੂੰ ਸਾਡਾ ਛੋਟਾ ਜਿਹਾ ਨੰਨਾ ਮੁੰਨਾ ਮਹਿਮਾਨ ਜਿਹੜਾ ਉਹ ਦਿਖਾਉਂਦੇ ਆ। ਠੀਕ ਹੈ ਜੀ। ਬਾਹਰ ਨਿਕਲੀਏ ਪਤਾ ਲੱਗਦਾ ਕਿੰਨੀ ਗਰਮੀ ਆ ਹਨਾ। ਦਵਾਈ ਮਨੀ ਦੀ ਡਾਕਟਰ ਨੂੰ ਚੈੱਕ ਕਰਵਾ ਲਿਆ, ਠੀਕ ਹੈ ਉਹ, ਕੋਈ ਇਨਫੈਕਸ਼ਨ ਨਹੀਂ ਗੀ। ਕਿੰਨੇ ਦਿਨ ਦੀ ਦਵਾਈ ਆ?
3-4 ਦਿਨ।
3-4 ਦਿਨ ਦੀ ਦਵਾਈ ਦੇਤੀ ਉਹਨਾਂ ਨੇ।
ਅੱਧਾ ਤਾਂ ਆਪ ਹੀ ਇਲਾਜ ਕਰ ਲਿਆ ਕੱਲ।
ਤੇ ਹੁਣ ਆਉਣ ਲੱਗਾ ਜੀ ਆਪਣਾ ਕਾਕਾ, ਦੱਸ ਹੀ ਦਿੰਦੇ ਆ ਕਾਕਾ। ਕਾਕਾ ਕਹਿੰਦਾ ਹੋਣਾ ਭੂਆ ਮੇਰੀ ਦਾ ਤਾਂ ਟਾਈਮ ਹੀ ਨਹੀਂ ਲੱਗਦਾ ਮੈਨੂੰ ਮਿਲਣ ਆਉਣ ਦਾ, ਤਾਂ ਮੈਂ ਹੀ ਚੱਲ ਜਾਨਾ। ਤੇ ਵਿਚਾਰਾ ਸਗੋਂ ਬੱਸੇ ਆਇਆ, ਉਹ ਬੜਾ ਹੋਰ ਤਰ੍ਹਾਂ ਹੁੰਦੇ ਆ, ਉਹ ਗਿਆ ਹੀ ਨਹੀਂ ਕਦੀ ਬੱਸੇ। ਨਾਨਕੇ ਜਾਂਦਾ ਉਹਦੇ ਉਹ ਲੈ ਜਾਂਦੇ ਆ ਮਾਮੇ ਗੱਡੀ 'ਚ। ਘਰੇ ਸਾਡੇ ਚਲੋ ਮੁੰਡੇ ਦੋਨੇ ਬਾਹਰ ਆ, ਦੋਨੇ ਹੀ ਆ ਨੌ ਸਾਸੀ, ਤਾਂ ਕਰਕੇ ਉਹਨਾਂ ਨੂੰ ਮੁਸ਼ਕਲ ਹੋਈ। ਅਸੀਂ ਵੀ ਦੂਰ ਬਹੁਤ ਆ, ਨਹੀਂ ਤੇ ਆਪ ਜਾ ਕੇ ਬੰਦਾ ਲੈ ਆਉਂਦਾ। ਤੇ ਹੁਣ ਇੱਥੋਂ ਅਸੀਂ ਫਿਰ ਉਹਨਾਂ ਨੂੰ ਲੈਣ ਆਏ ਆ ਇੱਥੋਂ ਕਰਤਾਰਪੁਰੋਂ ਅੱਡੇ 'ਚੋਂ। ਪਿੰਡਾਂ ਵੱਲ ਨੂੰ ਸਾਧਨ ਸੂਧਨ ਬਹੁਤ ਘੱਟ ਜਾਂਦੇ ਆ ਤੇ ਖੱਜਲ ਖੁਆਰੀ ਬਹੁਤ ਹੁੰਦੀ ਆ। ਤੇ ਮੈਂ ਜਦ ਦਾ ਉਹਦਾ ਘੇ ਦੇ ਕੇ ਆਏ, ਮੈਂ ਆਪਣਾ ਭਤੀਜਾ ਨਹੀਂ ਦੇਖਿਆ ਜੀ। ਉਸ ਤੋਂ ਬਾਅਦ ਦਾ ਦੇਖ ਲਓ, ਮੈਂ ਅੱਜ ਦੇਖਣਾ, ਦੇਖ ਲਓ, ਮੇਰੇ ਤੋਂ ਓਪਰਾ ਕਰਦਾ ਕਿ ਮੇਰੇ ਕੋਲ ਆ ਜਾਂਦਾ। ਮੈਨੂੰ ਉਹਦਾ ਚਾਅ ਜਿਹਾ ਵੀ ਮੈਂ ਉਹਨੂੰ ਚੱਕਣਾ ਇੰਨੇ ਚਿਰ ਬਾਅਦ ਚ, ਵੀ ਮੇਰੇ ਕੋਲ ਰੋਂਦਾ ਵਾ ਕਿ ਮੇਰੇ ਕੋਲ ਹੱਸਦਾ ਹੀ ਆਉਂਦਾ। ਫਿਲਹਾਲ ਹਜੇ ਤੇ ਵਿਚਾਰਾ ਉਹ ਥੱਕਿਆ ਜਿਹਾ ਹੋਣਾ, ਦੇਖਦੇ ਕਿੱਦਾਂ ਕਿੱਦਾਂ ਹੁੰਦੀ ਆ। ਟ੍ਰੈਫਿਕ ਵੀ ਕਿੰਨੀ ਅੱਜ। ਤੂੰ ਨਹੀਂ ਰੋਇਆ ਮੇਰੇ ਕੋਲ, ਹਨਾ? ਨਹੀਂ ਰੋਇਆ, ਨਹੀਂ ਰੋਇਆ, ਹਨਾ? ਤੈਨੂੰ ਪਤਾ ਹੈ ਮੇਰੀਆਂ ਭੂਆ ਦੇ, ਬਾਕੀ ਸਾਰਿਆਂ ਕੋਲ ਰੋਂਦਾ, ਹਨਾ? ਨਹੀਂ ਰੋਇਆ ਮੇਰੇ ਤੋਂ ਵੀ। ਹੁਣ ਮੈਂ ਛੋਟੀ ਭੂਆ ਨੂੰ ਦੱਸਾਂ ਕਿ ਮੇਰੇ ਤੋਂ ਵੀ ਨਹੀਂ ਰੋਇਆ। ਕਹਿੰਦੀ ਸੀ ਤੇਰੇ ਕੋਲ ਰੋਣਾ ਉਹਨੇ। ਨਹੀਂ ਰੋਇਆ ਸਾਹਿਬ ਮੇਰੇ ਤੋਂ, ਨਹੀਂ ਰੋਇਆ। ਹਾਏ ਹਾਏ, ਕਿੱਦਾਂ ਹੋ ਗਿਆ ਬੱਸ 'ਚ, ਹਨਾ? ਉਹ ਗਰਮੀ ਲੱਗੀ, ਗਰਮੀ ਲੱਗੀ, ਹਾਏ। ਚਲੋ ਚੱਲੀਏ। ਇਹ ਆ ਜੀ ਸਾਡਾ ਨੰਨਾ ਮੁੰਨਾ ਕਾਕਾ। ਦੇਖ, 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 ਦੇਖ। ਚੱਲ ਮਨੀ ਚੱਲੀਏ। ਹੱਸਣਾ ਹੀ ਨਹੀਂ। ਤੂੰ ਥੱਕ ਗਿਆ? ਤੂੰ ਥੱਕ ਗਿਆ? ਉਹ ਕਿੱਥੇ ਆਇਆ? ਉਹ ਕੀ ਕਰਦੀ ਮੰਮਾ, ਕੀ ਕਰਦੀ? ਭੂਆ ਦੇ ਆਇਆ? ਭੂਆ ਦੇ ਆਇਆ? ਥੱਕ ਗਿਆ, ਓਏ ਥੱਕ ਗਿਆ। ਹਾਏ, ਲੱਤਾਂ ਘੁੱਟੋ ਕਾਕੇ ਦੀਆਂ। ਹਾਂ, ਥੱਕ ਗਿਆ ਜੀ। 1, 2, 3। ਹੁਣ ਹਾਸਾ ਹੀ ਨਹੀਂ ਆਉਣਾ ਇਹਨੂੰ, ਹੁਣ ਹਾਸਾ ਹੀ ਨਹੀਂ ਆਉਣਾ ਇਹਨੂੰ।
ਲੱਤਾਂ।
ਲੱਤਾਂ ਥੱਕ ਗਈਆਂ? ਇੱਥੋਂ ਤੱਕ ਇਹ, ਹਾਂ, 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 ਚਾ, ਚਾ। ਇਹ ਚੂਹਾ ਜਿਹਾ, ਇਹ ਚੂਹਾ ਜਿਹਾ, ਗੱਲਾਂ ਕਿੰਨੀਆਂ ਕਰਦਾ ਚੂਹਾ। ਆਏ, ਥੱਕ ਗਿਆ। ਇੱਥੋਂ ਥੱਕ ਗਿਆ, ਇੱਥੇ ਵੀ। ਦੇਖੀ, ਲੱਤਾਂ ਦੁਖਦੀਆਂ? ਆ ਲੱਤਾਂ ਘੁੱਟੀ ਕੇ ਬਾਬਾ ਜੀ ਦੀਆਂ ਲੱਤਾਂ। ਇਹ, ਆਏ, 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 ਆਏ।
ਮਨੀ ਦੀ ਆਇਆ ਦਵਾਈ, ਕੀ ਕੀ ਦੱਸਿਆ ਡਾਕਟਰ ਨੇ?
ਠੀਕ ਹੈ। ਏ, ਆਏ, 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 ਹਾਏ, ਏ, ਛਾ। ਚੂਹਾ, ਏ, ਚਾ। ਮੂੰਹ 'ਚ ਨਹੀਂ ਪਾਉਣਾ ਹੱਥ। ਨੋ, ਨੋ। ਮਾਮਾ, ਮਾਮਾ। ਗੰਗਾ ਮੰਗੋ ਦੇਖਣੀ, ਗੰਗਾ ਮੰਗੋ ਦੇਖਣੀ। ਦੁੱਧ ਪੀਣਾ ਮੰਗੋ ਦਾ? ਹੈਂ ਸਾਹਿਬ? ਸਾਹਿਬ, ਦੁੱਧ ਪੀਣਾ ਮੰਗੋ ਦਾ? ਹੈਂ? ਦੁੱਧ ਪੀਣਾ ਮੰਗੋ ਦਾ? ਦੇਖੀ, ਦੇਖੀ।
ਕਹਿੰਦਾ ਉੱਠਣਾ।
ਹਾਂ, ਕਹਿੰਦਾ ਉੱਠਣਾ। ਦੁੱਧ ਪੀਣਾ ਮੰਗੋ ਦਾ? ਤੇ ਹੁਣ ਚੱਲੇ ਆਂ ਜੀ ਅਸੀਂ ਧਾਰ ਕੱਢਣ। ਤੇ ਇਹ ਸੀ ਜੀ ਮੇਰਾ ਭਤੀਜਾ, ਜਿਹਦੇ ਮੈਂ ਵਲੌਗ ਬਣਾਇਆ ਸੀ ਉਦੋਂ ਵੀ ਮੇਰੇ ਵੱਡੇ ਭਰਾ ਤੇ ਬੇਟਾ ਹੋਇਆ। ਤੇ ਜੋ ਪੈਦਾ ਹੋਇਆ ਮੈਂ ਘੇ ਜਦੋਂ ਦੇਣ ਗਏ ਉਦੋਂ ਗਈ ਦੇਖਣ, ਉਸ ਤੋਂ ਬਾਅਦ ਚ ਮੇਰੇ ਕੋਲ ਜਾ ਹੀ ਨਹੀਂ ਹੋਇਆ। ਉਹ ਵਿਚਾਰਾ 3 ਮਹੀਨੇ ਦਾ ਹੋ ਗਿਆ, 3 ਕਿ 4 ਮਹੀਨਿਆਂ ਦਾ ਹੋ ਜਾਣਾ ਕਾਕੇ ਨੇ, 3, 4, 4 ਮਹੀਨਿਆਂ ਦਾ ਹੋ ਗਿਆ ਸੱਚ, 29 ਤਰੀਕ ਨੂੰ। ਉਹ 4 ਮਹੀਨਿਆਂ ਦਾ ਹੋ ਕੇ ਮੈਨੂੰ ਆਪੇ ਹੀ ਮਿਲਣ ਆਇਆ, ਕਹਿੰਦਾ ਮੈਂ ਭੂਆ ਆਪੇ ਮਿਲ ਜਾਣਾ, ਤੇਰਾ ਨਹੀਂ ਟਾਈਮ ਲੱਗਣਾ ਕਹਿੰਦਾ।
ਲਓ ਜੀ, ਆ ਗਏ ਆਪਾਂ ਸਮਾਧੀ। ਥੱਕ ਗਏ ਆ ਅੱਜ ਸਾਰਾ ਦਿਨ, ਇੱਕ ਮਿੰਟ ਵੀ ਨਹੀਂ ਲੰਮੇ ਪਏ। ਹਜੇ ਜਾ ਕੇ ਪਰੌਣਿਆਂ ਲਈ ਬਣਾਉਣਾ ਮੈਂ ਖਾਣਾ ਦਾਣਾ। ਚਾਹ ਪੀ ਲਈ ਸੀ ਉਹਨਾਂ ਨੇ, ਨਾਲ ਆਪਾਂ ਲੈ ਆਏ ਸੀ ਜੇ ਉਹ ਆਪਣੇ ਪੰਜਾਬੀਆਂ ਦੇ ਰਿਵਾਜ ਹੀ ਆ ਸਮੋਸੇ, ਸਹੀ ਕਿ ਨਹੀਂ ਮਨੀ? ਤੇ ਹੁਣ ਮੈਂ ਜਾ ਕੇ ਬਣਾਉਂਗੀ ਕੁਛ ਉਹਨਾਂ ਦੇ ਖਾਣ ਨੂੰ। ਪਹਿਲਾਂ ਕੱਢ ਲਈਏ ਧਾਰ। ਕੱਲ ਮੰਗੋ ਦੇ ਜੀ ਇੱਕ ਸੋਟੀ ਲੱਗੀ ਮੇਰੇ ਕੋਲੋਂ ਲੱਤ ਤੇ। ਮਨੀ, ਮਨੀ ਚੱਕ ਲਾ। ਮਾੜਾ ਜਿਹਾ ਵੀ ਆਇਆ।
ਕੱਖ ਵੀ ਨਹੀਂ ਆਇਆ, ਉਹ ਬੰਦ ਹੀ ਕਰ ਲੈਂਦੀ ਆ।
ਮਨੀ, ਪਤਾ ਤੂੰ ਕੀ ਕਰਦਾ? ਤੂੰ ਕਾਹਲੀ ਕਰਦਾ, ਮਤਲਬ ਕਿ ਇੱਥੋਂ ਕਾਹਲੀ ਜਾ ਗਾਂਹ, ਦੰਦ ਕਾਹਦੇ ਕੱਢਣ ਲੱਗ ਪਿਆ?
ਦੰਦ ਥੋੜੀ, ਉਹਨੇ ਪਹਿਲਾਂ ਹੀ ਬੰਦ ਕਰ ਲਿਆ।
ਅਸੀਂ ਜੀ ਮੰਗੋ ਗੰਗਾ ਦਾ ਮੂਤ ਲੈਣ ਨੂੰ ਤਰਸੇ ਹੋਏ ਆ ਬਾਥਰੂਮ। ਤੇ ਅਸੀਂ ਕਿਹਾ ਸਵੇਰੇ ਵੀ ਇਹਦਾ ਬਾਥਰੂਮ ਜਦ ਤੱਕ ਅਸੀਂ ਕੋਲ ਚੱਲੇ ਨੇ ਕਰਨਾ ਹੀ ਬੰਦ ਕਰ ਦਿੱਤਾ, ਮਤਲਬ ਕਿ ਰੋਕ ਹੀ ਦਿੱਤਾ।
ਚੜਾਈ।
ਹੁਣ ਫੇਰ ਆਏ ਆ, ਮੈਂ ਕਿਹਾ ਬਾਥਰੂਮ ਕਰਨ ਲਈ ਜਲਦੀ ਲੈ ਲਾ। ਉਹ ਆਇਲਿੰਗ ਟੈਸਟ ਕਰਕੇ ਦੇਖਣਾ ਸੀ ਇਹਦਾ ਅਸੀਂ ਗੰਗਾ ਦਾ। ਲੈ ਫੜ, ਪਹਿਲਾਂ ਕੇਲੇ ਪਾ ਦਾਂ ਮੈਂ ਇਹਨਾਂ ਨੂੰ। ਸਾਡਾ ਆਇਲਿੰਗ ਟੈਸਟ ਹੀ ਇਦਾਂ ਢੀਂਡੇ ਪਿਆ ਹੋਇਆ ਜਿੱਦਾਂ ਪਤਾ ਨਹੀਂ। ਅੱਗੇ ਬਾਥਰੂਮ ਦੇਖ ਲੈ ਝੱਟ ਕਰ ਦਿੰਦੀਆਂ ਜਦੋਂ ਆਈਏ ਹਨਾ। ਹੁਣ ਜਿੱਦਾਂ ਇਹਨਾਂ ਨੂੰ ਪਤਾ ਨਹੀਂ ਇਹਨੂੰ ਲੱਗ ਗਿਆ ਹੁੰਦਾ ਗੰਗਾ ਨੂੰ ਖਾਸ ਕਰਕੇ। ਪਾਥੀਆਂ ਵੀ ਮੇਰਾ ਥੱਲੇ।
ਪਾਥੀਆਂ ਤਾਂ ਮੁੱਕ ਗਈਆਂ ਆਪਣੀਆਂ ਹੁਣ।
ਉੱਥੋਂ ਚੱਕੀਆਂ ਸੀ ਮੈਂ। ਪਿੰਕੀ ਨੂੰ ਪੁੱਛੀਏ ਤੇ ਪਾਥੀਆਂ ਪੱਥ ਲਈਏ, ਹੈਗੀ ਕਿਤੇ ਜਗ੍ਹਾ ਪਾਥੀਆਂ ਪੱਥਣ ਨੂੰ?
ਪਾਥੀਆਂ ਇੱਧਰ ਕੰਧ ਨਾਲ ਹੀ ਲਾਉਣੀਆਂ ਪੈਣੀਆਂ ਫੇਰ।
ਕਿਹੜੀਆਂ ਨਾ?
ਆਹ ਵਾਲੀ ਕੰਧ ਨਾਲ।
ਕੰਧ ਨਾਲ ਰਹਿ ਜੂਗੀਆਂ, ਆਪਾਂ ਕਦੀ ਲਾਈਆਂ ਹੀ ਨਹੀਂ ਕੰਧ ਨਾਲ।
ਨਹੀਂ ਨਹੀਂ, ਬਾਬੇ ਹੁਣਾਂ ਨੇ ਲਾ ਹਟੇ, ਲਾਈਆਂ ਆ। ਰਹਿ ਤਾਂ ਜਾਂਦੀਆਂ ਹੁੰਦੀਆਂ ਉਦਾਂ।
ਮੇਰੇ ਕੋਲ ਤਾਂ ਗਲਵਜ਼ ਵੀ ਹੈ ਨਹੀਂ, ਗਲਵਜ਼ ਤੋਂ ਬਿਨਾਂ ਨਹੀਂ ਮੈਂ ਕਰ ਸਕਦੀ। ਆਹ ਕੀ ਆ ਇੱਥੇ ਪਾਇਆ ਬੋਤਲ 'ਚ?
ਉਹ ਦਵਾਈ ਆ ਚਿਚੜੀਆਂ ਜਿਹੀਆਂ ਵਾਲੀ, ਇੱਥੇ ਉਹ ਸਵੇਰੇ ਉਹ ਜਿਹੜੇ ਮਾੜੀਆਂ ਮੋਟੇ ਜਿਹੜੀ ਹੁੰਦੀ ਆ, ਕੀੜੇ ਮਕੌੜੇ ਜਿਹੇ ਨਿਕਲਦੇ, ਉਹਦੇ ਕਰਕੇ ਮੈਂ ਛਿੜਕੀ ਸੀਗੀ ਇੱਥੇ।
ਮੈਂ ਬਾਲਟੀ ਪਹਿਲਾਂ ਧੋ ਲਿਆਵਾਂ, ਫੇਰ ਤੂੰ ਇਹਨੂੰ ਬਾਹਰ ਕੱਢ ਦੇ।
ਹਾਂਜੀ।
ਸਵੇਰੇ ਧੋ ਕੇ ਨਹੀਂ ਸੀ ਮੈਂ ਗਈ ਬਾਲਟੀ, ਮੈਂ ਕਿਹਾ ਮੈਂ ਸ਼ਾਮ ਨੂੰ ਧੋ ਲਵਾਂਗੀ ਸਾਬਣ ਨਾਲ।
ਪੱਠੇ ਵੱਢਣ ਵਾਲੇ ਹਜੇ?
ਵੱਢੇ ਹੋਏ ਆ।
ਪੱਠੇ ਰਹਾਈ ਆ ਲੈਣੇ ਤਾਂ।
ਬਸ ਸਵੇਰ ਨੂੰ ਹੀ ਪੈਂਦੇ ਆ ਉਹ।
ਦੇਖੀ ਕਿੰਨਾ ਸੋਹਣਾ ਲੱਗਦਾ ਹੁਣ ਮੌਸਮ ਸਾਫ਼ ਹੋ ਗਿਆ ਨਾ।
ਹੂੰ। ਅੱਜ ਇੱਧਰ ਵੀ ਪਾਣੀ ਹੋ ਗਿਆ।
ਚੱਲ ਹੁਣ ਆਪਣੇ ਸਬਸਕ੍ਰਾਈਬਰ ਦੀ ਰਾਏ ਲੈ ਲਈਏ ਆਪਾਂ ਮੱਝ ਬਾਰੇ।
ਹੂੰ।
ਸਾਨੂੰ ਜੀ ਇੱਕ ਮੱਝ ਮਿਲ ਗਈ ਆ, ਮਤਲਬ ਕਿ ਸਾਡੇ ਉਹ ਵਾਲੇ ਸਬਸਕ੍ਰਾਈਬਰ ਜਿਨ੍ਹਾਂ ਨੇ ਪਸ਼ੂ ਰੱਖੇ ਆ, ਮੱਝਾਂ ਰੱਖੀਆਂ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਆ। ਇੱਕ ਮੱਝ, ਮੱਝ ਨਹੀਂ ਮਤਲਬ ਝੋਟੀ ਆ, ਉਹ ਝੋਟੀ ਹੈਗੀ ਆ ਤੀਜੇ ਸੂਏ।
ਹੂੰ।
ਉਹ ਤੀਜੇ ਸੂਏ ਆ ਝੋਟੀ, ਤੇ ਮੈਂ ਤਾਂ ਮਨੀ ਉਹ ਦੇਖਣ ਗਏ ਸੀਗੇ ਝੋਟੀ। ਮਤਲਬ ਕਿ ਅਸੀਂ ਤੁਹਾਡੇ ਕੋਲ ਉਹ ਸਮਝਣਾ ਚਾਹੁੰਦੇ ਬਿਹੇਵੀਅਰ, ਪਸ਼ੂ ਦਾ ਸੁਭਾਅ। ਉਹਨੂੰ ਜਦੋਂ ਅਸੀਂ ਮਿਲਣ ਗਏ ਉਸ ਟਾਈਮ ਉਹ ਸਾਨੂੰ ਡੇਲੇ ਜਿਹੇ ਕੱਢ ਕੇ ਦੇਖਦੀ ਸੀ, ਹਨਾ।
ਏਦਾਂ ਸਾਰੇ ਹੀ ਜਾਨਵਰ ਦੇਖਦੇ, ਪਰ ਉਹ ਥੋੜੀ ਜਿਹਨੂੰ ਕਹਿਣ ਦੀ ਅਗਰੈਸਿਵ ਜੀ ਲੱਗੀ ਆ ਉਹ।
ਹਨਾ। ਤੇ ਉਹ ਹੈਗੀ ਆ ਸੂਣ ਵਾਲੀ। ਉਹ ਨਿੱਕਾ ਜਿਹਾ ਉਹਦਾ ਡੋਗੀ ਉਹ ਵਿੱਚ ਖੱਤੇ ਦੇ ਆ, ਦਿਖਣਾ ਹੀ ਨਹੀਂ ਇਹਦੇ ਵਿੱਚ, ਦਿਖਣਾ ਹੀ ਨਹੀਂ, ਦਿਖਣਾ ਹੀ ਨਹੀਂ।
ਹੂੰ।
ਤੇ ਉਹ ਜਿਹੜੀ ਝੋਟੀ ਆ ਜੀ, ਹਨਾ, ਉਹ ਤੀਜੇ ਸੂਏ ਤੇ ਉਹਦੇ ਸੂਣ ਵਿੱਚ ਉਹ ਹਜੇ ਕਹਿੰਦੇ ਥੋੜਾ ਟਾਈਮ ਆ, 20 ਦਿਨ ਵੀ ਲੈ ਸਕਦੀ, ਮਹੀਨਾ ਵੀ ਲੈ ਸਕਦੀ ਆ। ਹੁਣ ਅਸੀਂ ਉਹਨਾਂ ਨੂੰ ਇਹ ਕਿਹਾ, ਅਸੀਂ ਕਿਹਾ ਵੀ ਤੁਸੀਂ ਨਾ ਇਹਦੀ ਡਿਲੀਵਰੀ ਹੋ ਲੈਣ ਦਿਓ, ਮਤਲਬ ਕਿ ਇਹਨੂੰ ਸੂ ਲੈਣ ਦਿਓ, ਇਹਦੀ ਡਿਲੀਵਰੀ ਹੋ ਲੈਣ ਦਿਓ। ਫੇਰ ਮੈਂ ਕਿਹਾ ਮੈਂ ਇਹਦੀ ਧਾਰ ਕੱਢੂੰਗੀ ਇੱਕ ਦੋ ਦਿਨ, ਮਤਲਬ ਕਿ ਮੈਨੂੰ ਉਹ ਹੋ ਜਾਵੇ ਵੀ ਇਹ ਗੋਰੀ ਵਾਂਗੂ ਸਾਨੂੰ ਤੰਗ ਨਾ ਕਰੂਗੀ। ਤੁਹਾਨੂੰ ਪਤਾ ਹੀ ਆ ਗੋਰੀ, ਜਿਹੜੇ ਆਪਣੇ ਵਲੌਗ ਦੇਖਦੇ ਆ ਗੋਰੀ ਬਾਰੇ। ਮੈਨੂੰ ਇਹ ਆ ਵੀ ਮੈਂ ਇੱਕ ਦੋ ਦਿਨ ਉਹਨੂੰ ਚੋਊਂਗੀ, ਉਹ ਦੇਖੂੰਗੀ ਧਾਰ ਕਿੱਦਾਂ ਦੀ ਆ ਉਹਦੀ, ਉਹਦਾ ਕੀ ਹਿਸਾਬ ਕਿਤਾਬ ਆ, ਤਾਂ ਫੇਰ ਅਸੀਂ ਡਿਸੀਜਨ ਲਵਾਂਗੇ। ਜੇ ਹੋ ਸਕਿਆ ਉਹਨਾਂ ਨੇ ਸਾਨੂੰ ਵੀਡੀਓ ਬਣਾਉਣ ਦਿੱਤੀ, ਫਿਰ ਅਸੀਂ ਵਲੌਗ ਵਿੱਚ ਵੀ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤਾਂ ਸੋ ਪਲੀਜ਼ ਆਪਣੀ ਰਾਏ ਜ਼ਰੂਰ ਦਿਓ। ਬਾਕੀ ਇਹ ਜੱਜਮੈਂਟ ਸਾਨੂੰ ਨਹੀਂ ਹੋਈ ਉਹ ਮੂਰਾ ਵਾ ਜਾਂ ਉਹ ਦੂਜੀ ਕਿਹੜੀ ਹੁੰਦੀ ਨੀਲੀ ਰਾਵੀ, ਮਿਕਸ ਆ, ਮਤਲਬ ਕਿ ਉਹ ਨਾ ਉਹ ਨੀਲੀ ਰਾਵੀ ਆ ਨਾ ਉਹ ਮੂਰਾ ਵਾ, ਮਿਕਸ ਆ, ਜਿਹੜੀ ਆਮ ਮੱਝ ਹੁੰਦੀ ਆ ਜਿੱਦਾਂ ਉੱਦਾਂ।
ਮਿਕਸ ਸੀਗੀ ਉਹ, ਪਰ ਪਿਓਰ ਕੋਈ ਵੀ ਪਿਓਰ ਨਹੀਂ ਸੀ।
ਬਟ ਦੁੱਧ ਉਹਦਾ ਉਹ ਕਹਿੰਦੇ ਦੂਜੇ ਸੂਏ ਹੀ ਸੋਹਣਾ ਸੀਗਾ, ਤੀਜੇ ਵੱਧ ਵੀ ਸਕਦੀ ਆ। ਤੇ ਸੋ ਟੱਚਵੁੱਡ ਜੇ ਸਾਡੇ ਕਰਮਾਂ 'ਚ ਹੋਈ ਮਿਲ ਜੂਗੀ ਤਾਂ। ਬਟ ਸਭ ਤੋਂ ਵੱਡੀ ਗੱਲ ਸੁਭਾਅ ਦੀ ਠੰਡੀ ਹੋਵੇ, ਹੋਰ ਨਾ ਕੱਲ੍ਹ ਨੂੰ ਚੱਕ ਕੇ ਮੈਨੂੰ ਖੂੰਜੇ ਚ ਲਾਇਆ ਹੋਵੇ, ਗੋਰੀ ਵਾਲਾ ਹਿਸਾਬ ਕਿਤਾਬ ਹੋਵੇ। ਸਹੀ ਕਿ ਨਹੀਂ ਮਨੀ?
ਹਾਂ।
ਤੇ ਚਲੋ ਜੀ ਹੁਣ ਧਾਰ ਕੱਢ ਲਈਏ ਅਸੀਂ, ਧਾਰ ਕੱਢ ਕੇ ਫੇਰ ਮਿਲਦੇ ਆ ਜੀ। ਤੇ ਕਾਕੂ ਨੂੰ ਲੈ ਕੇ ਆਵਾਂਗੇ ਸਮਾਧੀ, ਹਨਾ ਮਨੀ?
ਹੂੰ।
ਚੱਲ ਬਸ ਅੱਗ ਹੀ ਬਲ ਪਈ ਆ, ਬਸ ਥੱਲੇ ਰੱਖਦੇ ਹੁਣ। ਅੱਜ ਤਾਂ ਉਹਦਾ ਘੱਟ ਆ, ਮੱਖੀ ਮੁੱਖੀ ਘੱਟ ਆ ਉੱਦਾਂ ਅੱਜ ਲੱਗਦੀ। ਚੱਲ ਇਹਨੂੰ ਗੋਹਾ ਕਰ ਲੈਂਦੇ, ਫੇਰ ਧਾਰ ਕੱਢਦੇ ਆ। ਗੋਹਾ ਕੱਢਣ ਲੱਗੀ ਆ, ਕਰਨ ਲੱਗੀ। ਹਾਏ ਥੱਕ ਗਈ ਅੱਜ ਮੈਂ।
ਇਹਨੂੰ ਅੰਦਰ ਹੀ ਰਹਿਣ ਦੀ ਹੁਣ ਜਦ ਤੱਕ ਮੈਂ ਧਾਰ ਨਹੀਂ ਕੱਢਦੀ ਮੈਡਮ ਨੂੰ, ਛੋਟੀ ਨੂੰ। ਲਓ ਜੀ, ਧਾਰ ਕੱਢ ਲਈ ਹੈ। ਇੱਕ ਵਾਰੀ ਸਾਡੀ ਜੀ ਮੰਗੋ ਹੀਟ ਵਿੱਚ ਆ ਚੁੱਕੀ ਆ ਤੇ ਉਹ ਟਾਈਮ ਡਾਕਟਰ ਨੇ ਕਿਹਾ ਸੀ ਨਗਾਉਣਾ ਵਾ। ਇਹਨੇ ਆਵਾਜ਼ ਹੀ ਬੜੀ ਕੀਤੀ ਹੋਈ ਇਹਦੀ। ਹੁਣ ਜਦੋਂ ਸੈਕੰਡ ਟਾਈਮ ਆਈ 21 ਦਿਨ ਬਾਅਦ ਚ ਹੀਟ 'ਚ, ਤਾਂ ਫੇਰ ਇਹਦੀ AI। ਬੋਰਾ ਦੂਜਾ ਫੀਡ ਦਾ।
ਉਹ ਜਦੋਂ ਮੈਂ ਤੁਹਾਨੂੰ ਘਰ ਛੱਡ ਕੇ ਬਾਅਦ ਚੋਂ ਝਾੜੂ ਆ ਇੱਥੇ ਲਾਉਣਾ, ਉਹ ਮੈਂ ਉਦੋਂ ਚੱਕ ਕੇ ਲਿਆਉਣਾ।
ਆ ਮੈਨੂੰ ਸਾਡਾ ਹੀ ਅੱਜ ਪਰੌਣੇ ਆਏ ਆ ਤੇ ਤੂੰ ਬਾਅਦ ਚ ਕਰ ਲਈ ਆ ਸਾਫ਼ ਸਫਾਈ, ਕਿਉਂਕਿ ਮੈਂ ਬਣਾਉਣੇ ਵੀ ਆ ਕੁਛ ਨਾ ਕੁਛ ਉਹਨਾਂ ਦੇ ਖਾਣ ਨੂੰ। ਠੀਕ ਆ। ਮੈਂ ਇਹ ਕਹਿੰਦੀ ਸੀ ਵੀ ਇੱਕ ਹੀਟ ਇਹਦੀ ਛੱਡ ਦਿੱਤੀ, ਥੋੜੇ ਦਿਨ ਹੋਏ ਮੰਗੋ ਹੀਟ ਚ ਆਈ ਸੀ, ਤੇ ਹੁਣ ਜਦੋਂ ਦੂਜੀ ਹੀਟ ਆਈ 21 ਦਿਨ ਬਾਅਦ ਚ, ਤੇ ਉਦੋਂ ਮੰਗੋ ਦੇ AI ਹੋਊਗੀ। ਡਾਕਟਰ ਨੇ ਹੀ ਮਤਲਬ ਕਿ ਇਹ ਗੱਲ ਕਹੀ ਆ। ਧਾਰ ਕੱਢ ਲਈ ਆ ਜੀ ਅਸੀਂ। ਮੈਂ ਨਾ ਅੱਜ ਉਹ ਕੱਜਲ ਪਾ ਲਿਆ, ਮੈਨੂੰ ਇਦਾਂ ਲੱਗਦਾ ਮੈਂ ਉਹ ਲੱਗਦੀ ਪਈ ਆ, ਕੀ ਕਹਿੰਦੇ ਹੁੰਦੇ ਆ, ਬਾਹਰ ਆਇਆ ਹੋਇਆ। ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਜੀ ਆਪਾਂ ਅੱਜ ਦੇ ਵਲੌਗ the and. ਤੇ ਘਰੇਲੂ ਵਲੌਗ ਹੁੰਦੇ ਆ ਜੀ। ਦੁਸਹਿਰੇ ਵਾਲੇ ਦਿਨ ਵਲੌਗ ਬਣਾਇਆ ਨਹੀਂ, ਕਿਉਂਕਿ ਸਹੀ ਦੱਸਾਂ ਤੁਹਾਨੂੰ, ਮੈਂ ਕਦੀ ਦੁਸਹਿਰਾ ਦੇਖਿਆ ਹੀ ਨਹੀਂ, ਕਦੀ ਵੀ ਨਹੀਂ ਦੁਸਹਿਰਾ ਦੇਖਿਆ। ਇੱਕ ਵਾਰੀ ਛੋਟੇ ਹੁੰਦਿਆਂ ਨੇ ਮੈਂ ਦੁਸਹਿਰਾ ਦੇਖਿਆ, ਮੈਂ ਨਹੀਂ ਦੇਖਿਆ ਕਦੀ ਦੁਸਹਿਰਾ।
ਮੈਰਿਜ ਤੋਂ ਬਾਅਦ, ਵਿਆਹ ਤੋਂ ਬਾਅਦ ਇੱਕ ਵਾਰ।
ਵਿਆਹ ਤੋਂ ਬਾਅਦ ਚ ਉਹ ਵੀ ਤੂੰ ਨਿੱਕਾ ਜਿਹਾ ਸੀ, ਤੂੰ ਡਰ ਗਿਆ ਸੀ ਤੇ ਉਦੋਂ ਭੱਜ ਆਏ ਸੀਗੇ, ਬਿਨਾਂ ਉਹਨੂੰ ਅੱਗ ਲੱਗਿਆਂ ਹੀ ਦੇਖਿਆ। ਤਾਂ ਇਸ ਕਰਕੇ ਮੈਂ ਜੇ ਸਹੀ ਪੁੱਛੋ ਕਦੀ ਦੁਸਹਿਰਾ ਨਹੀਂ ਦੇਖਿਆ। ਤੇ ਕੱਲ੍ਹ ਦੁਸਹਿਰੇ ਤੇ ਮੈਂ ਕੁਛ ਬਣਾਇਆ ਵੀ ਨਹੀਂ ਘਰੇ, ਮੈਂ ਨਹੀਂ ਕੁਛ ਵੀ ਬਣਾਇਆ। ਮੇਰਾ ਜੀ ਨਹੀਂ ਕਰਦਾ, ਸਹੀ ਪੁੱਛੋ ਮੇਰਾ ਨਹੀਂ ਜੀ ਕਰਦਾ। ਮੈਨੂੰ ਨਾ, ਮੈਨੂੰ ਯਾਦ ਆ ਜਾਂਦਾ ਉਹ ਬਸ ਉਹ ਮਨਵੀਰ ਦੇ ਡੈਡੀ ਦਾ, ਭਈ ਉਹ ਸਾਡੇ ਤੋਂ ਦੂਰ ਵੀ ਰਹਿੰਦੇ ਆ ਤੇ ਉਹਨਾਂ ਦਾ ਦੁਸਹਿਰਾ, ਉਹ ਕੰਮ ਤੇ ਹੁੰਦੇ ਆ, ਨਾ ਘਰੇ ਰੋਟੀ ਪਕਾਉਣ ਵਾਲਾ ਕੋਈ, ਨਾ ਕੋਈ ਚੀਜ਼ ਬਣਾਉਣ ਵਾਲਾ ਏ। ਪਹਿਲਾਂ ਕੰਮ ਕਰਦੇ, ਫਿਰ ਘਰੇ ਜਾਂਦੇ ਰਾਤ ਨੂੰ ਇੱਧਰਲੇ 11 ਵਜੇ ਇੰਡੀਆ ਦੇ, ਜਾ ਕੇ ਰੋਟੀ ਪਾਣੀ ਬਣਾਉਂਦੇ, ਖਾਂਦੇ, ਫਿਰ ਜਾ ਕੇ ਕਿਤੇ ਸੌਂਦੇ। ਮੈਂ ਕੁਛ ਨਹੀਂ ਬਣਾਇਆ, ਮੇਰਾ ਜੀ ਨਹੀਂ ਕੀਤਾ, ਮਨ ਹੀ ਨਹੀਂ ਕੀਤਾ ਮੇਰਾ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।